ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਜਾਂ ਉਹਦੀਆਂ ਵੋਟਾਂ ਬਣ ਰਹੀਆਂ, ਉਹਦੇ 'ਚ ਇਹਨਾਂ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਗਈ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ, ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਧਰੋਹ ਜਾਂ ਉਹਨਾਂ ਨਾਲ ਬੇਈਮਾਨੀ ਨਾ ਕਰ ਸਕੇ। ਆਏ ਉਦੋਂ ਬਾਅਦ 'ਚ ਹੀ ਇਹ ਬਹੁਤ ਵੱਡੀ ਸਿਰਮੌਰ ਸਾਡੇ ਇਹ ਪੰਜਾਬ ਦੀ ਖੇਤਰੀ ਪਾਰਟੀ ਸੀ। ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਬਹੁਤ ਵੱਡਾ ਸੰਘਰਸ਼ ਵੀ ਕੀਤਾ। ਤੇ ਇਸ ਨਗਰ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਪਹਿਲੀ ਵਾਰ ਹੀ ਇਸ ਜ਼ਿਲ੍ਹੇ 'ਚ ਇੱਥੇ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ ਤੇ ਇਹਨਾਂ ਦਾ ਅਸੀਂ ਇਹ ਇਸ ਨਗਰ ਦੇ ਜਾਂ ਹੁਸ਼ਿਆਰਪੁਰ ਦੇ ਹੋਰ ਵੀ ਇਲਾਕਿਆਂ 'ਚੋਂ ਸੰਗਤਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਬਹੁਤ ਵੱਡਾ ਯੋਗਦਾਨ ਪਾਇਆ ਦਿੱਤਾ ਸੀ। ਉੱਥੇ ਜਾ ਕੇ ਉਹਨਾਂ ਨੇ ਬਹੁਤ ਹਿੱਸਾ ਪਾਇਆ ਸੀ। ਇਸ ਕਰਕੇ ਸਾਡਾ ਫਰਜ਼ ਸੀ ਇਹਨਾਂ ਦਾ ਧੰਨਵਾਦ ਕਰਨ ਵਾਸਤੇ। ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ ਤੇ ਇੱਕ ਦੋ ਇਹਨਾਂ ਨੂੰ ਹੋਰ ਬੇਨਤੀਆਂ ਕਰਨ ਵਾਸਤੇ ਆਏ ਹਾਂ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਜਾਂ ਉਹਦੀਆਂ ਵੋਟਾਂ ਬਣ ਰਹੀਆਂ, ਉਹਦੇ 'ਚ ਇਹਨਾਂ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਹਰੇਕ ਜਿਹੜਾ ਕੋਈ ਗੁਰਸਿੱਖ ਇਹ ਵੋਟ ਦਾ ਅਧਿਕਾਰੀ ਆ, ਉਹ ਆਪਣੀ ਵੋਟ ਜ਼ਰੂਰ ਬਣਾਵੇ ਤੇ ਵੋਟ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ 'ਚ ਕੋਈ ਇਲੈਕਸ਼ਨ ਆਉਂਦੀ ਹੈ ਤੇ ਅਸੀਂ ਜੋ ਸਿੱਖ ਸਿਧਾਂਤਾਂ ਦੇ ਅਨੁਸਾਰ ਚੰਗੇ ਕਿਰਦਾਰ ਵਾਲੇ ਉਮੀਦਵਾਰਾਂ ਨੂੰ ਅਸੀਂ ਅੱਗੇ ਲੈ ਕੇ ਆਈਏ ਤੇ ਆਪਣੀ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ, ਉਹਨਾਂ ਦਾ ਆਨ ਸ਼ਾਨ ਨੂੰ ਦੁਬਾਰਾ ਬਹਾਲ ਕਰੀਏ।
ਅੰਮ੍ਰਿਤਪਾਲ ਜੀ ਐਨਐਸਏ ਲੱਗਾ ਹੈ, ਕੀ Update ਹੈ ਜੀ?
ਇਹ ਜੀ ਹੁਣ ਉਹਨਾਂ ਦੀ ਫਿਰ 18 ਤਰੀਕ ਆ, 28 ਤਰੀਕ ਸੀਗੀ ਤੇ ਉਸ ਤੋਂ ਬਾਅਦ ਫਿਰ 18 ਵਾ। ਅਜੇ ਸਰਕਾਰ ਦੀ ਕੋਈ ਮਨਸ਼ਾ ਨਹੀਂ ਗੀ ਉਹਨਾਂ ਨੂੰ ਰਿਲੀਜ਼ ਕਰਨ ਦੀ। ਚਲੋ ਫਿਰ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ, ਸੰਗਤਾਂ ਦੀ ਬੜੀ ਚਾਹਨਾ ਵਾ ਤੇ ਚਲੋ ਕੋਈ ਨਹੀਂ, ਜੋ ਵੀ ਠੀਕ ਆ ਉਹਦੇ ਗੁਰੂ ਦੇ ਭਾਣੇ 'ਚ।
ਸਰ, ਇੱਕ
ਇਹ ਤੇ ਅਸੀਂ ਵੀ ਜੀ ਉਹਨਾਂ ਨੂੰ ਇੱਕ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਪਹਿਲਾਂ ਵੀ, ਸ਼ਾਇਦ ਤੁਹਾਡੀ ਵੀ ਨਜ਼ਰ 'ਚ ਹੋਵੇ, ਕਿ ਇਹਨਾਂ ਨੇ ਬਹੁਤ ਲੰਮਾ ਟਾਈਮ ਇਹ ਜਿਹੜੀ ਜੀ ਅਕਾਲੀ ਦਲ ਦੀ ਵਾਗਡੋਰ ਉਹਨਾਂ ਦੇ ਹੱਥ 'ਚ ਰਹੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਦੇ ਹੱਥ 'ਚ ਰਿਹਾ। ਉਸ ਟਾਈਮ ਤੱਕ, ਉਸ ਟਾਈਮ ਦੇ ਵਿੱਚ ਬਹੁਤ ਵੱਡੀਆਂ ਕੋਈ ਇਹੋ ਜਿਹੀਆਂ ਬੱਜਰ ਗੁਨਾਹ ਹੋਏ ਤੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਜੋ ਉਹਨਾਂ ਨੇ ਹੁਣ ਤੇ ਚਲੋ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਦੋਸ਼ੀ ਤੇ ਗਰਦਾਨ ਹੀ ਦਿੱਤਾ ਤੇ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ, ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ ਧਰੋਹ ਜਾਂ ਉਹਨਾਂ ਨਾਲ ਬੇਈਮਾਨੀ ਨਾ ਕਰ ਸਕੇ। ਨਹੀਂ, ਇਹ ਜੀ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਹੀ ਹੈ ਕਿ ਪੰਜਾਬ ਨਾਲ ਹਮੇਸ਼ਾ ਹੀ ਦਿੱਲੀ ਜਾਂ ਸਾਡੀਆਂ ਆਪਣੇ ਇੱਥੇ ਦੇ ਪੰਜਾਬ ਸਰਕਾਰ ਵੀ ਇਹ ਕਿਸਮ ਦਿੱਲੀ ਤੋਂ ਚੱਲ ਰਹੀ ਆ, ਤੇ ਉਹ ਵੀ ਸਾਡੀਆਂ ਕੋਈ ਭਾਵਨਾਵਾਂ ਦੀ, ਲੋਕਤੰਤਰ ਦੀ ਕੋਈ ਇਹਦੇ ਕਦਰ ਨਹੀਂ ਜਾਣਦਿਆਂ ਹੋਇਆਂ ਉਹਨਾਂ ਨੂੰ ਦੇਖੋ ਕਿ ਪੰਜਾਬ 'ਚੋਂ ਸਭ ਤੋਂ ਵੱਡੇ ਬਹੁਮਤ ਨਾਲ ਉਹ ਜਿੱਤੇ ਤੇ ਫਿਰ ਵੀ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਤੇ ਜਿਹੜੇ ਕੋਈ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਤੇ ਮੰਤਰੀ ਪਦ ਦੇ ਕੇ ਵੀ ਨਵਾਜਿਆ ਜਾ ਰਿਹਾ, ਜੋ ਸਾਡੇ ਪੰਜਾਬ ਦੇ ਖਿਲਾਫ ਕੰਮ ਕਰਨ ਵਾਲਿਆਂ ਨੂੰ। ਜਦੋਂ ਤੋਂ ਪਰਿਵਾਰ ਦਾ ਕਬਜ਼ਾ ਆਇਆ, ਉਦੋਂ ਬਾਅਦ 'ਚ ਹੀ ਇਹ ਬਹੁਤ ਵੱਡੀ ਸਿਰਮੌਰ ਸਾਡੇ ਇਹ ਪੰਜਾਬ ਦੀ ਖੇਤਰੀ ਪਾਰਟੀ ਸੀ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਬਹੁਤ ਵੱਡਾ ਸੰਘਰਸ਼ ਵੀ ਕੀਤਾ, ਪਰ ਜਦੋਂ ਤੋਂ ਇੱਕ ਪਰਿਵਾਰ ਦੇ ਕਬਜ਼ੇ 'ਚ ਚਲੀ ਗਈ, ਉਦੋਂ ਬਾਅਦ 'ਚ ਇਹ ਪਾਰਟੀ ਦਾ ਵੀ ਹੁਣ ਇੱਕਦਮ ਖਤਮ ਹੋਣ ਦੇ ਕਿਨਾਰੇ ਤੇ ਪਹੁੰਚ ਗਈ ਆ। ਕਿਉਂਕਿ ਹੁਣ ਤੁਸੀਂ ਦੇਖੋ ਕਿ ਲੋਕ ਸਭਾ 'ਚ ਵੀ ਉਹਨਾਂ ਨੂੰ ਇੱਕ ਸੀਟ ਮਿਲੀ ਆ, ਪਹਿਲਾਂ ਵੀ ਤਿੰਨ ਐਮਐਲਏ ਸੀ, ਉਹ ਵੀ ਦੋ ਛੱਡ ਕੇ ਚਲੇ ਗਏ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਜਿਹੜੀਆਂ ਉਹਨਾਂ ਨੇ ਗੁਨਾਹ ਕੀਤੇ ਸੀਗੇ, ਇਹ ਉਹਨਾਂ ਨੂੰ ਫਲ ਮਿਲਿਆ ਮਿਲਿਆ, ਬਾਕੀ ਸਾਡੇ ਕੌਮ ਨੂੰ ਬਹੁਤ ਜਿਹੜਾ ਵੱਡਾ ਨੁਕਸਾਨ ਹੋ ਗਿਆ, ਉਹਦੇ ਵਾਸਤੇ ਭਰਪਾਈ ਕਰਨ ਵਾਸਤੇ ਵੀ ਅਜੇ ਬਹੁਤ ਸਮਾਂ ਲੱਗੂਗਾ। ਉਹ ਜਦੋਂ ਸੱਤਾ, ਇਹ ਕੁਛ ਬਹੁਤ ਜਿਹੜੇ ਲੀਡਰਾਂ ਦੀ ਅੱਜ ਕੱਲ੍ਹ ਬਹੁਤਾਤ ਇਹੋ ਹੈ ਕਿ ਉਹ ਸੱਤਾ ਹੀ ਚਾਹੁੰਦੇ ਆ, ਤੇ ਜਿੰਨਾ ਚਿਰ ਤੇ ਸੱਤਾ ਸੀ ਓਨਾ ਚਿਰ ਤੇ ਸਾਰੇ ਭਾਈਵਾਲ ਹੀ ਰਹੇ, ਤੇ ਜਦੋਂ ਹੁਣ ਦੇਖਿਆ ਕਿ ਸੱਤਾ ਹੱਥੋਂ ਖਿਸਕ ਰਹੀ ਆ, ਨਹੀਂ ਕੁਛ ਅੱਗੇ ਦਿਸ ਰਿਹਾ, ਤੇ ਹੁਣ ਸਾਰੇ ਜਣੇ ਇਹ ਇੱਕ ਦੂਜੇ ਦੇ ਉੱਪਰ ਤੁਹਮਤਾਂ ਲਾ ਰਹੇ। ਮੇਰੇ ਖਿਆਲ ਹੈ ਕਿ ਸਾਰਿਆਂ ਦੀ ਇਹ ਉਹ ਜੋ ਪਿੱਛੇ ਗੁਨਾਹ ਹੋਏ ਆ, ਉਹਨਾਂ ਸਾਰਿਆਂ ਦੀ ਭਾਗੀਦਾਰੀ ਹੈ ਜੀ।
ਖਡੂਰ ਸਾਹਿਬ ਤੋਂ ਜਿਹੜੇ ਸੰਸਦ ਨੇ ਅਜੇ ਤੱਕ ਵੀ ਜੇਲ੍ਹ 'ਚ ਨੇ, ਕੀ ਤੁਹਾਨੂੰ ਜਿੱਥੇ ਖਡੂਰ ਸਾਹਿਬ ਦੇ ਵਿੱਚ ਜਾਂਦੇ ਹੋ ਤੁਸੀਂ, ਲੋਕਾਂ ਦਾ ਕੀ ਕਹਿਣਾ, ਕੀ ਰੁਝਾਨ ਨੇ ਇਸ ਬਾਰੇ?
ਨਹੀਂ, ਲੋਕਾਂ 'ਚ ਤੇ ਇਹ ਬੜਾ ਵੱਡਾ ਉਤਸ਼ਾਹ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਪਰ ਠੀਕ ਹੈ ਕਿ ਸਰਕਾਰ ਦੀ ਮਰਜ਼ੀ ਹੈ, ਲੋਕ ਨਹੀਂ, ਉਹ ਲੋਕਤੰਤਰ ਦੇ ਵੀ ਨਹੀਂ ਪਰਵਾਹ ਕਰ ਰਹੀ ਹੈ, ਉਹ ਆਪਣੇ ਜੋ ਕਾਨੂੰਨ ਬਣਾਉਣ ਵਾਲੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ। ਮੇਰਾ ਖਿਆਲ ਹੈ ਕਿ ਇਹ ਤੇ ਲੋਕਾਂ ਨੇ 19 ਤਰੀਕ ਨੂੰ ਵੀ ਇੱਕ ਇਕੱਤਰਤਾ ਸੀ, ਉਹ 'ਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਕੇ ਦੱਸ ਰਿਹਾ ਕਿ ਤੁਸੀਂ ਜ਼ੁਲਮ ਕਰ ਰਹੇ ਹੋ, ਪਰ ਫਿਰ ਵੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਇੱਥੇ ਵੀ 35-40 ਜਣੇ ਅੰਮ੍ਰਿਤਸਰ ਜੇਲ੍ਹ ਜਾਂ ਹੋਰ ਪੰਜਾਬ 'ਚ ਵੀ ਆ, ਤੇ ਉਹਨਾਂ ਨੂੰ ਵੀ ਡੇਢ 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 ਸਾਲ ਹੋ ਗਿਆ, ਉਹ ਛੋਟੇ ਛੋਟੇ ਕੇਸਾਂ 'ਚ ਵੀ।